گاڑی لا لو یہ آ رہا کیا ہے یہ بچیاں نو آ لو آ لو اوہ واہ سچ ਕੋਆ ਕੋਆ ਪ੍ਰਣਾਣਾ ਲੋਕ ਇਹ ਵੀ ਰਹਾ ਹਲੋ ਜੀ ਹਲੋ ਜੀ ਕੋਈ ਹਲੋ ਜੀ ਤੁਸੀ ਕਿਹਾ ਕਿ ਚੁੱਪ ਚੁੱਪ ਅਗੇ ਹਲੋ ਜੀ ਹਲੋ ਜੀ ਮੈਂ ਤੁਹਾਨੂੰ ਬੋਲ ਰਿਹਾ ਹਾਂ ਸੰਜੀਤ ਹਾਂ ਥੈਂਕ ਯੂ ਥੈਂਕ ਯੂ ਮੇਰੇ ਕੋਲ ਨਵਾਂ ਨਿਕਲ ਰਿਹਾ ਹਾਂ ਹਾਂ ਜੀ ਜਲਦੀ ਬਾਦ ਵਿੱਚ ਸਿੱਖੋ ਸਿੱਝ ਲੋ ਜੀ ਬਰੇ ਮੌਜੂਦ ਹੈ ਜੀ ਨੋ ਅਜੋ ਕ੍ਰਿਸ਼ਨ ਜੀ ਅੱਜ ਸਾਰੇ ਪੰਜਾਬ ਲਈ ਬਹੁਤ ਖੁਸ਼ੀ ਵਾਲਾ ਦਿਨ ਹੈ ਮੁੱਖ ਮੰਤਰੀ ਪੰਜਾਬ ਸਰਦਾਰ ਭਗਤ ਸਿੰਘ ਮਾਨ ਜੀ ਸਾਡੇ ਭੈਣ ਜੀ ਡਾਕਟਰ ਗੁਰਪ੍ਰੀਤ ਕੌਰ ਜਿਨ੍ਹਾਂ ਦੇ ਘਰੇ ਬੇਟੀ ਨੇ ਜਨਮ ਲਿਆ ਜੀ ਸੇ ਸਾਡੇ ਵੱਲੋਂ ਵਿਧਾਨ ਸਭਾ ਨਾਪਾ ਵੱਲੋਂ ਸਮੁੱੱਚੇ ਸਾਡੇ ਮਹਿਲਾ ਵਿੰਗ ਵੱਲੋਂ ਸਾਡੇ ਪ੍ਰਧਾਨ ਮੈਡਮ ਪ੍ਰੀਤੀ ਮਰੋਤਰਾ ਜੀ ਮਹਿਲਾ ਵਿੰਗ ਪੰਜਾਬ ਮੈਡਮ ਸੁਜਾਤਾ ਚਾਵਲਾ ਜੀ ਸਾਡੇ ਮਹਿਲਾ ਵਿੰਗ ਪੰਜਾਬ ਪ੍ਰਧਾਨ ਵਿਦਵਾਨ ਸਭਾ ਦਾ ਮੈਡਮ ਗੁਰਪ੍ਰੀਤ ਕੌਰ ਕਲਰ ਮਾਜਰੀ ਜੀ ਸਾਡੇ ਸਾਰੇ ਐਮਸੀ ਸਹਿਬਾਨ ਸਾਰੇ ਸਾਡੀ ਲੀਡਰਸ਼ਿਪ ਜਿਹੜੀ ਖੜੀ ਹੈ ਜੀ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਮੁੱਖ ਮੰਤਰੀ ਸਾਹਿਬ ਨੂੰ ਸਾਰੇ ਪਰਿਵਾਰ ਨੂੰ ਤੇ ਮੈਂ ਕਿ ਬੋਲੀ ਪਾਉਣਾ ਜੀ ਸਾਰੇ ਸਾਥ ਦਿਓ ਕਿਉਂਕਿ ਬੜਾ ਖੁਸ਼ੀ ਦਾ ਟਾਈਮ ਹੈ ਉਹ bari barsi khatn gaya si oh bari barsi khatn gaya si khatke lianda kyo bari barsi khatn gaya si khatke lianda ki oh deyo badhaiyan ji ਮੁੱਖ ਮੰਤਰੀ ਸਾਹਿਬ ਦੇ ਘਰ ਹੋ ਗਈ 3 ਦੀਆਂ ਵਧਾਈਆਂ ਦੀ ਘਰ ਦੇ ਜੋ ਦੀਆਂ ਵਧਾਈਆਂ ਦੀ ਘਰ ਵਿੱਚ ਹੋ ਗਈ 3 ਦੀਆਂ ਵਧਾਈਆਂ ਦੀ ਮਾਰੀ ਬਰਸੀ ਘਟਣ ਗਿਆ ਸੀ ਮਾਰੀ ਬਰਸੀ ਬੰਨੇ ਬੰਨੇ ਮਾਰੀ ਬਰਸੀ ਘਟਣ ਗਿਆ ਖੱਟ ਗੱਲੇ ਆਂਦਾ ਕੀ ਉਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਘਰੇ ਉਹ ਰੱਬ ਨੇ ਦੇ ਦਿੱਤੀ ਦਿਓ ਵਧਾਈਆਂ ਜੀ ਰੱਬ ਨੇ ਦੇ ਦਿੱਤੀ ਦਿਓ ਵਧਾਈਆਂ ਜੀ ਰੱਬ ਨੇ ਦੇ ਦਿੱਤੀ ਦਿਓ ਵਧਾਈਆਂ ਜੀ ਮੁबारकਾ ਦੀ ਮੁबारकਾਂ ਦਰਦ ਵਡਾਉਂਦੀਆਂ ਨੇ ਉੱਤ ਵਡਾਉਣ ਜ਼ਮੀਨਾਂ ਧੀਆਂ ਦਰਦ ਵਡਾਉਂਦੀਆਂ ਨੇ ਸਾਡੇ ਲਈ ਬਹੁਤ ਖੁਸ਼ੀ ਦਾ ਅੱਜ ਮੁਬਾਰਕ ਮੌਕਾ ਜੀ ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਸਾਡੇ ਭੈਣ ਜੀ ਡਾਕਟਰ ਗੁਰਪ੍ਰੀਤ ਕੌਰ ਜੀ ਸਾਡੀ ਮਾਤਾ ਜੀ ਸਾਡੇ ਭੈਣ ਜੀ ਮਨਪ੍ਰੀਤ ਕੌਰ ਸਾਡੇ ਘਰੇ ਖੁਸ਼ੀ ਦਾ ਇੱਕ ਸੱਚੇ ਪਾਤਸ਼ਾਹ ਨੇ ਮੌਕਾ ਦਿੱਤਾ ਅੱਜ ਬੇਟੀ ਪੈਦਾ ਹੋਈ ਹੈ ਜੀ ਮਾਨ ਸਾਹਿਬ ਦੇ ਪਰਿਵਾਰ ਦੇ ਵਿੱਚ ਮੁੱਖ ਮੰਤਰੀ ਪਰਿਵਾਰ ਦੇ ਵਿੱਚ ਸੋ ਮੇਰੇ ਵੱਲੋਂ ਸਾਡਾ ਵਿਧਾਨ ਸਭਾ ਨਾਂਬਾ ਦੀ ਮਹਿਲਾ ਵਿੰਗ ਸਾਰੀ ਟੀਮ ਵੱਲੋਂ ਸਾਡੀ ਲੀਡਰਸ਼ਿਪ ਵੱਲੋਂ ਵਿਧਾਨ ਸਭਾ ਨਾਂਬਾ ਵੱਲੋਂ ਮੁੱਖ ਮੰਤਰੀ ਪੰਜਾਬ ਮੁੱਖ ਮੰਤਰੀ ਸਾਹਿਬ ਦੇ ਪੂਰੇ ਪਰਿਵਾਰ ਨੂੰ ਸਾਡੀ ਬੇਬੇ ਨੂੰ ਸਾਡੇ ਭੈਣ ਜੀ 허ਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਪ੍ਰਮਾਤਮਾ ਕਰੇ ਬੱਚੀ ਤੰਦਰੁਸਤ ਰਹੇ ਪਰ ਬੱਚੀ ਵੱਡੀ ਹੋ ਕੇ ਆਪਣੇ ਮਾਪੇ ਦਾ ਰੌਸ਼ਨ ਕਰੇ ਆਪਣੇ ਪੰਜਾਬ ਲਈ ਆਪਣੇ ਦੇਸ਼ ਲਈ ਕੰਮ ਕਰੇ ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਮੁੱਖ ਮੰਤਰੀ ਪੰਜਾਬ ਨੂੰ ਧੀਆਂ ਜਿਹੜੀਆਂ ਨੇ ਨਾ ਜੀ ਸੰਸਾਰ ਬਹੁਤ ਬਦਲ ਗਿਆ ਅੱਜ ਧੀਆਂ ਜਿਹੜੀਆਂ ਨੇ ਪੁੱਤਾਂ ਨਾਲੋਂ ਵੱਧ ਮਾਪੇ-ਬਾਪ ਦੀ ਸੇਵਾ ਕਰਦੀਆਂ ਨੇ ਪੁੱਤ ਤਾਂ ਜੀ ਜ਼ਮੀਨਾਂ ਵੰਡਾਉਂਦੇ ਨੇ ਹਿੱਸੇ ਪਿੱਛੇ ਲੜਦੇ ਨੇ ਕਿ ਜੀ ਮੈਨੂੰ ਘੱਟ ਪ੍ਰਾਪਰਟੀ ਮਿਲੇ ਮੈਨੂੰ ਘੱਟ ਮਿਲੇ ਧੀ ਕੋਲੇ ਕੁਝ ਵੀ ਨਹੀਂ ਹੁੰਦਾ ਜੀ ਪਰ ਧੀ ਫਿਰ ਵੀ ਆਪਣੇ ਮਾਪੇ-ਬਾਪ ਦੀ ਅਖੀਰਲੇ ਦਮ ਤੱਕ ਸੇਵਾ ਕਰਦੀ ਹੈ ਜੀ ਸੋ ਧੀਆਂ ਦਾ ਬਹੁਤ ਉੱਚਾ ਔਦਾ ਹੈ ਜੀ ਗੁਰਬਾਣੀ ਦੀ ਵਿੱਚ ਲਿਖਿਆ ਧੀਆਂ ਨੂੰ ਬਹੁਤ ਮਾਨ ਸਤਕਾਰ ਦਿੰਦਾ ਹੈ ਜੀ ਸੋ ਇਹ ਸਾਡੀ ਮੈਂਟੈਲਿਟੀ ਜਿਹੜੀ ਹੈ ਕਿ ਧੀਆਂ ਅਗਰ ਪੈਦਾ ਹੋ ਗਈਆਂ ਤਾਂ ਚਿਹਰੇ ਤੇ ਉਦਾਸੀ ਲੈ ਆਉਣੀ ਕੋਈ ਚੰਗੀ ਗੱਲ ਨਹੀਂ ਹੈ ਇਹ ਸਮਾਂ ਬਦਲ ਗਿਆ ਅੱਜ ਧੀਆ ਜਿਹੜੀਆਂ ਨੇ ਮੁੰਡਿਆਂ ਨਾਲੋਂ ਵੀ ਵੱਧ ਕੇ ਸਮਾਜ ਦੇ ਵਿੱਚ ਵੀ ਮਾਪੇ ਦੀ ਸੇਵਾ ਵੀ ਪੜ੍ਹਾਈ ਲਿਖਾਈ 'ਚ ਵੀ ਕਿਸੇ ਵੀ ਕੰਮ ਕੰਮ ਦੇ ਵਿੱਚ ਧੀਆ ਸਭ ਤੋਂ ਅੱਗੇ ਨੇ ਜੀ ਸਾਨੂੰ ਅੱਜ ਬਹੁਤ ਹੀ ਖੁਸ਼ੀ ਹੈ ਅੱਜ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਡਾਕਟਰ ਗੁਰਪ੍ਰੀਤ कौर ਤੇ ਮੈਂ ਸਾਰੇ ਪਰਿਵਾਰ ਨੂੰ ਵਧਾਈ ਦੇਣੀ ਆ ਉਹਨਾਂ ਦੇ ਘਰ ਧੀ ਨੇ ਧੀ ਪੈਦਾ ਹੋਈ ਆ ਔਰ ਮੈਂ ਇਹ ਸੋਚਦੀ ਆ ਕਿ ਅੱਜ ਬਹੁਤ ਹੀ ਖੁਸ਼ੀਆਂ ਭਰੇ ਆ ਦਿਨ ਹੈ ਤੇ ਸਾਡੇ ਦੇਵ ਮਾਨ ਜੀ ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਹਲਕੇ ਦੇ ਵਿੱਚ ਆ ਕੇ ਐਮਐਲਏ ਸਾਹਿਬ ਦੇ ਲੱਡੂ ਵੰਡੇ ਨੇ ਤੇ ਬਹੁਤ ਹੀ ਖੁਸ਼ੀ ਪ੍ਰਗਟ ਕੀਤੀ ਹੈ ਨੱਚਿਆ ਸਾਰੇ ਤੇ ਬਹੁਤ ਹੀ ਵਧੀਆ ਲੱਗ ਰਿਹਾ ਸਾਨੂੰ ਤੇ ਪੰਜਾਬ ਵਾਸੀਆਂ ਨੂੰ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਨੀ ਆ ਮੈਂ ਨਗਰ ਕੌਂਸਲ ਪ੍ਰਧਾਨ ਸੁਜਾਤਾ ਚਾਵਲਾ ਤੇ ਅੱਜ ਸੀਐਮ ਸਾਹਿਬ ਜੀ ਦੇ ਘਰ ਬੇਟੀ ਹੋਈ ਹੈ ਡਾਕਟਰ ਗੁਰਪ੍ਰੀਤ ਕੌਰ ਜੀ ਦੇ ਘਰ ਬੇਟੀ ਹੋਈ ਹੈ ਤੇ ਉਹਦੇ ਲਈ ਅਸੀਂ ਬਹੁਤ ਬਹੁਤ ਵਧਾਈਆਂ ਦਿੰਨਾ ਉਹਨਾਂ ਦੇ ਪਰਿਵਾਰ ਨੂੰ ਤੇ ਨਾਬਾ ਵਾਸੀਆਂ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਹੈ ਤੇ ਅਸੀਂ ਸਾਰੀਆਂ ਲੇਡੀਜ਼ ਇੱਥੇ ਇਕੱਠੇ ਹੋ ਕੇ ਲੇਡੀਜ਼ ਵਿੰਗ ਇਕੱਠਾ ਹੋ ਕੇ ਬਹੁਤ ਬਹੁਤ ਮੁਬਾਰਕਾ ਦੇ ਰਹੇ ਹਾਂ ਉਹਨੂੰ ਤੇ ਇੱਥੇ ਲੱਡੂ ਵੰਡੇ ਗਏ ਨੇ ਨੱਚਿਆ ਟੱਪਿਆ ਗਿਆ ਤੇ ਇੱਕ ਅਸੀਂ ਅੱਜ ਮੀਟਿੰਗ ਵੀ ਰੱਖੀ ਹੋਈ ਹੈ ਅਗਲੇ ਇਲੈਕਸ਼ਨਸ ਨੂੰ ਲੈ ਕੇ ਕਿ ਜੋ ਵੀ ਝੋਰ ਸ਼ੋਰ ਨਾਲ ਲੇਡੀਜ਼ ਅੱਗੇ ਵੱਧ ਚੜਕੇ ਆਂ ਹਾਂਜੀ ਮੇਰਾ ਨਾਮ ਸੁਿੰਦਰ ਕੌਰ ਤਾਂਗੀਓ ਪ੍ਰੈਜ਼ੀਡੈਂਟ ਔਮਨ ਵਿੰਗ ਜਿਲ੍ਹਾ ਤੇ ਮੈਂ ਆਪਣੇ ਵੱਲੋਂ ਤੇ ਪੂਰੇ ਊਮਨ ਵਿੰਗ ਵੱਲੋਂ ਜੀਐਮ ਸਾਹਿਬ ਤੇ ਡਾਕਟਰ ਗੁਰਪ੍ਰੀਤ ਕੌਰ ਨੂੰ ਬੇਟੀ ਪੈਦਾ ਹੋਣ ਤੇ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਇਸ ਦੇ ਨਾਲ ਸਾਨੂੰ ਬਹੁਤ ਸਾਡੇ ਔਰਤ ਸਮਾਜ ਵਿੱਚ ਨਾਰੀ ਸਮਾਜ ਵਿੱਚ ਬਹੁਤ ਖੁਸ਼ੀ ਦਾ ਵਾਦਾ ਹੋਇਆ ਕਿ ਸਾਡੀ ਨਾਰੀ ਸ਼ਕਤੀ ਵਿੱਚ ਵਾਧਾ ਹੋਇਆ ਤੇ ਕਿਉਂਕਿ ਜਿਵੇਂ ਕਿ ਇੱਕ ਗੁਰਬਾਣੀ ਵਿੱਚ ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਹਨ ਸੋ ਕੋ ਮੰਦਾ ਆਖਿਆ ਜਿੱਤ ਜਮੇ ਰਾਜਨ ਧੀ ਨੂੰ ਗੁਰੂ ਮਹਾਰਾਜ ਨੇ ਵੀ ਗੁਰਬਾਣੀ ਵਿੱਚ ਵੀ ਬਹੁਤ ਵੱਡਾ ਰੁਤਬਾ ਦਿੱਤਾ ਕਿ ਔਰਤ ਪੈਦਾ ਹੁੰਦੀ ਹੈ ਤੇ ਔਰਤ ਨਾਲ ਬਹੁਤ ਵੱਡੇ ਰਿਸ਼ਤੇ ਪੈਦਾ ਹੁੰਦੇ ਨਾਲ ਤੇ ਸਮਾਜ ਵਿੱਚ ਇ ਔਰਤ ਨੂੰ ਇੱਜ਼ਤ ਮਿਲਣੀ ਚਾਹੀਦੀ ਹੈ ਤੇ ਸਾਡੇ ਸੀਐਮ ਸਾਹਿਬ ਸਾਨੂੰ ਬਹੁਤ ਔਰਤ ਜਾਤ ਨੂੰ ਬਹੁਤ ਸਤਿਕਾਰ ਦਿੱਤਾ ਕਿਉਂਕਿ ਸਾਡੇ ਊਮਨ ਵਿੰਗ ਵਿੱਚ ਸਾਡੇ ਸੀਐਮ ਸਾਹਿਬ ਨੇ ਸਾਨੂੰ ਬਹੁਤ ਸਨਮਾਨ ਸਨਮਾਨ ਦਿੱਤਾ ਇੰਨਾ ਕਿਸੇ ਵੀ ਪਾਰਟੀ ਦੇ ਵਿੱਚ ਔਰਤ ਨੂੰ ਸਨਮਾਨ ਨਹੀਂ ਚ ਮਿਲਿਆ ਜਿੰਨਾ ਸਾਡੀ ਆਮ ਆਦਮੀ ਪਾਰਟੀ ਵਿੱਚ ਔਰਤ ਨੂੰ ਹਰ ਪੱਖ ਤੋਂ ਅੱਗੇ ਰੱਖਿਆ ਗਿਆ ਤੇ ਮੈਂ ਫਿਰ ਆਪਣੇ ਵੱਲੋਂ ਤੇ ਆਪਣੇ ਊਮਨ ਵਿੰਗ ਵੱਲੋਂ ਸੀਐਮ ਸਾਹਿਬ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਅਸੀਂ ਅੱਜ ਇੱਥੇ ਨਾਬਾਬੀ ਕੇ ਮੀਟਿੰਗ ਤੇ ਆਏ ਸੀ ਤੇ ਦੇਮਾਨ ਸਾਡੇ ਐਮਐਲ ਸਾਹਿਬ ਨਾਲ ਅਸੀਂ ਲੱਡੂ ਵੰਡ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਤੇ ਅੱਜ ਸੀਐਮ ਸਾਹਿਬ ਦੇ ਘਰੇ ਬੇਟੀ ਹੋਈ ਹੈ ਜੀ ਅਸੀਂ ਉਹਨਾਂ ਨੂੰ ਸਾਰੇ ਬਹੁਤ ਬਹੁਤ ਮੁਬਾਰਕਵਾਦ ਦਿੰਨੇ ਆ ਸਾਡੀ ਮਹਿਲਾ ਵਿੰਗ ਦੀ ਟੀਮ ਵੱਲੋਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਅਸੀਂ ਅੱਜ ਨਾਬੇ ਦੇ ਵਿੱਚ ਲੱਡੂ ਵੰਡ ਕੇ ਸਾਰਿਆਂ ਨੇ ਮਹਿਲਾ ਵਿੰਗ ਨੇ ਰਲ ਕੇ ਅਸੀਂ ਬਹੁਤ ਖੁਸ਼ੀ ਮਨਾਈਏ ਜੀ